ਫਗਵਾੜਾ ਦੇ ਮਹੱਲਾ ਪੀਪਾ ਰੰਗੀ ਦੇ ਇੱਕ ਪਰਿਵਾਰ ਨੇ ਮਹੱਲੇ ਦੇ ਇੱਕ ਦਰਜਨ ਦੇ ਕਰੀਬ ਵਿਅਕਤੀਆਂ ਉੱਪਰ ਬਿਨਾਂ ਰੰਜਿਸ਼ ਦੇ ਚੱਲਦਿਆਂ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਵਿਖੇ ਇਲਾਜ ਅਧੀਨ ਪੀੜਤ ਲਵ ਸ਼ਰਮਾ ਅਤੇ ਸੂਰਜ ਸ਼ਰਮਾ ਨੇ ਦੱਸਿਆ ਕਿ ਉਸ ਨੂੰ ਉਸ ਦੇ ਦੋਸਤ ਦਾ ਫੋਨ ਆਇਆ ਸੀ ਕਿ ਕੁਝ ਵਿਅਕਤੀ ਉਸ ਨੂੰ ਅਤੇ ਉਸ ਦੇ ਪਿਤਾ ਨੂੰ ਕੁੱਟ ਰਹੇ ਹਨ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਗਿਆ ਤਾਂ ਉਕਤ ਵਿਅਕਤੀਆਂ ਨੇ ਉਸ ਨਾਲ ਅਤੇ ਉਸ ਦੇ ਪਰਿਵਾਰ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਅਤੇ ਮੁੜ ਤੋਂ ਕੁੱਟਮਾਰ ਕਰਨ ਦੀਆਂ ਧਮਕੀਆਂ ਦਿੱਤੀਆਂ। ਉਹਨਾਂ ਦੱਸਿਆ ਕਿ ਉਹਨਾਂ ਦੀ ਉਕਤ ਵਿਅਕਤੀਆਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਰੰਜਿਸ਼ ਨਹੀਂ ਹੈ।
ਮਾਮਲਾ ਸਰ, ਮੈਂ ਛੁਡਾਉਣ ਗਿਆ ਸੀ, ਮੈਨੂੰ ਪੈ ਗਿਆ ਦਸ ਬਾਰਾਂ ਮੁੰਡੇ ਕੁੱਟਣ।
किसको छुड़ान गए थे?
ਮੈਂ ਆਪਣੇ ਭਰਾ ਨੂੰ।
ਕੀ ਨਾਮ ਉਹਦਾ?
ਸੂਰਜ।
कहाँ रहते हैं?
ਪੀਪਾ ਰੰਗੀ।
पीपा रंगे। तो कितने बजे हादसा हुआ ये?
ਇਹ ਕਰੀਬ
हाँ जी?
ਦਸ ਵਜੇ, ਦਸ ਵਜੇ।
दस बजे?
ਹਾਂਜੀ ਹਾਂਜੀ।
तो कितने लोगों ने?
ਬਾਰਾਂ ਤੇਰਾਂ ਮੁੰਡੇ ਸੀਗਾ।
हाँ जी?
ਬਾਰਾਂ ਤੇਰਾਂ ਮੁੰਡੇ।
कोई पहचान है ही?
पहचान नहीं जी मेरे को।
कैमरे के आगे आए कोई?
कैमरे में आया जी, कैमरे में।
सीसीटीवी कैमरे में है?
हाँ जी, हाँ जी, आया है।
तो पुलिस कंप्लेंट की इस मामले को लेकर?
हाँ जी।
पुलिस को जानकारी दी?
नहीं जी, यहीं पे आए थे।
ਮੇਰੀ ਮੇਰੇ ਮੇਰੇ ਜਦੋਂ ਮੇਰੇ ਘਰ ਦੇ ਨੂੰ ਕਿਸੇ ਨੇ ਫੋਨ ਕੀਤਾ, ਮੇਰੇ ਘਰ ਦੇ ਆਏ ਸੀਗੇ। ਮੇਰੇ ਭੈਣਾਂ ਦੋ ਸੀਗੇ, ਮੇਰੇ ਭਾਂਜੀ ਸੀਗੇ, ਉਹਨਾਂ ਦੇ ਥੱਪੜ ਥੁੱਪੜ ਮਾਰੇ ਇਹਨਾਂ ਨੇ ਜਦੋਂ ਛੁਡਾਉਣ ਲੱਗੇ ਸੀਗੇ। ਠੀਕ ਹੈ ਜੀ, ਕੜਾ ਮਾਰੇ ਮੂੰਹ 'ਤੇ, ਖੂਨ ਖੂਨ ਆਹ ਦੇਖੋ ਮੇਰਾ ਵੀ ਆਹ ਦੇਖੋ ਨੱਕ ਨੱਕ
ਜਿਹੜੇ ਜਿਹੜੇ ਵਿਅਕ ਜਿਹੜੇ ਵਿਅਕਤੀਆਂ ਨੇ ਤੁਹਾਨੂੰ ਮਾਰਿਆ ਕੁੱਟਿਆ, ਕੋਈ ਪਹਿਚਾਣ ਹੈ ਉਹਨਾਂ ਦੀ?
ਹਾਂਜੀ। ਪਹਿਚਾਣ ਭਾਜੀ ਦੋ ਤਿੰਨ ਜਣੇ ਦਾ ਪਹਿਚਾਣ ਹੈਗਾ ਹੈ ਮੈਨੂੰ। ਇੱਕ ਦਾ ਤਾਂ ਨਾਂ ਤਾਂ ਨਰਿੰਦਰ ਨਾਮ ਆ ਭਾਜੀ, ਇੱਕ ਦਾ ਨਾਮ ਪ੍ਰਦੀਪ ਆ, ਇਹ ਤੀਜੇ ਦਾ ਹੈਗਾ ਆ ਮੇਰੇ ਹਿਸਾਬ ਨਾਲ ਮੁਕੇਸ਼ ਮੁਕੇਸ਼ ਮੁਕੇਸ਼।
ਕਿੱਥੇ ਦੇ ਰਹਿਣ ਵਾਲੇ ਇਹ ਪਤਾ?
ਇਹ ਪੀਪਾ ਰੰਗੀ ਦੇ ਰਹਿਣ ਵਾਲੇ ਆ ਜੀ।
ਇਹ ਵੀ ਪੀਪਾ ਰੰਗੀ ਦੇ ਰਹਿਣ?
ਇਹ ਪੀਪਾ ਰੰਗੀ ਦੇ ਰਹਿਣ ਵਾਲੇ ਆ।
ਹਾਂਜੀ।
ਇਹ ਕਹਿੰਦੇ ਸੀਗੇ ਕਿ ਬਾਹਰ ਵੀ ਕਿਤੇ ਟੱਕਰ ਲਈ ਤੈਨੂੰ ਮੈਂ ਹੋਰ ਦੱਸੂੰਗਾ, ਹਾਲੇ ਤਾਂ ਤੇਰੇ ਕੁੱਟ ਘੱਟ ਮਾਰੀਆਂ ਤੇਰੇ ਮੈਂ।
ਹੂੰ।
ਮੈਨੂੰ ਗਲੀ 'ਚ ਘੱਟੋ ਘੱਟ ਨਾ ਇੱਥੋਂ ਨਾ ਉਹ ਗੇਟ ਤੱਕ ਕੁੱਟਦੇ ਲੈ ਕੇ ਗਿਆ ਮੇਰੇ ਘਰ ਦੇ ਨੂੰ, ਰੋਂਦੇ ਮੇਰੀ ਭੈਣਾਂ ਨੂੰ ਤਾਂ ਥੱਪੜ ਮਾਰਦੇ ਲੈ ਕੇ ਗਿਆ, ਮੇਰੇ ਭਰਾ ਦੇ ਵੀ ਸਿਰ ਖੋਲ੍ਹਤਾ ਭਾਜੀ।
ਉਧਰ ਮਾਰਕੁੱਟ ਦਾ ਸ਼ਿਕਾਰ ਹੋਈ ਲక్ష్ਮੀ ਨੇ ਦੱਸਿਆ ਕਿ ਉਕਤ ਵਿਅਕਤੀਆਂ ਨੇ ਉਸ ਨਾਲ ਅਤੇ ਉਸ ਦੀ ਭੈਣ ਅਤੇ ਮਾਤਾ ਦੇ ਨਾਲ-ਨਾਲ ਉਹਨਾਂ ਦੇ ਮਾਮੇ ਨਾਲ ਵੀ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਹੈ। ਫਿਲਹਾਲ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
हम रोटी खा रहे थे, मैं मेरे मामा को मारे थे। फ़ोन आया और फ़ोन करके बताया, बहुत मारा मेरे को भी, बहुत मारा, दोनों मामू को भी बहुत मारा, बहुत मारा, खून निकल रहा था बहुत सारा, इधर से भी खून, इधर से भी खून, जहाँ मुझे भी बहुत मारा, छाती पे मारा, सिर पे मारा, बहुत मारा, मैं बता नहीं सकती, मुझे बहुत मारा।
किन लोगों ने मारा आपको? किन लोगों ने मारा आपको?
चार पांच लोगों ने मारा।
क्या नाम वगैरह है उनके?
नाम तो नहीं जानती थी।
कहाँ के रहने वाले हैं वो?
शिवपुरी में ही रहते हैं, दो गली छोड़ के रहने वाला। पर मेरे मामू को बहुत मारा सच्ची, मेरी बहन को भी बहुत मारा, मेरी मम्मी को भी बहुत मारा सच्ची।
कोई हथियार वगैरह थी उनके पास?
ईंट दे ईट ईट दे ईट दे हाँ, ईट ते कड़ा था लोहे का, तो उससे मार रहा था।
हैं?